ਇਹਨਾਂ ਦੇ ਜਿਹੜੇ ਸੁਨਾਮ ਦੇ ਮਿਨਿਸਟਰ ਹੈ, ਉਹ ਇਹਨਾਂ ਪਰਿਵਾਰਾਂ ਦੇ ਘਰੇ ਜਾਂਦੇ ਆ ਤੇ ਕਹਿੰਦੇ ਆ ਕਿ ਆ ਠੇਕੇ ਤੋਂ ਇਹਨਾਂ ਨੇ ਸ਼ਰਾਬ ਨਹੀਂ ਲਿੱਤੀ, ਇਸ ਕਰਕੇ ਅ- ਅਸੀਂ ਜ਼ਿੰਮੇਵਾਰ ਨਹੀਂ। ਮੈਂ ਸਹੀ ਮਾਇਨੇ ਤੇ ਉਹ ਮਿਨਿਸਟਰ ਮਿਨਿਸਟਰ ਰਹਿਣ ਦੇ ਲਾਇਕ ਨਹੀਂ ਹੈ। ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਮੁੱਖ ਮੰਤਰੀ ਤੇ ਸਰਕਾਰ ਦੀ ਜ਼ਿੰਮੇਵਾਰੀ ਕੀ ਹੈ, ਜਾਲੀ ਸ਼ਰਾਬ, ਨਸ਼ਾ, ਸਾਰਾ ਕੁਝ ਰੋਕਣਾ, ਆ ਜ਼ਿੰਮੇਵਾਰੀ ਉਹਦੀ ਹੈ। ਮੁੱਖ ਮੰਤਰੀ ਜਦੋਂ ਆਇਆ ਤਿੰਨ ਦਿਨ ਬਾਅਦ, ਪਹਿਲੇ ਤਾਂ ਆਏ ਨਹੀਂ, ਉਹ ਆਪਣੀ ਐਸੀ ਇਲਾਕੇ ਦਾ ਰਹਿਣ ਵਾਲਾ ਮੁੱਖ ਮੰਤਰੀ ਹੈ। ਪੁਲਿਸ ਗਈ, ਉਹਨਾਂ ਵੀਹ ਬਾਈ ਪਰਿਵਾਰਾਂ ਚੋਂ ਇੱਕ ਪਰਿਵਾਰ ਨੂੰ ਲੈ ਕੇ ਆਈ ਤੇ ਜਿਸ ਨੇ ਜਦੋਂ ਸਾਰੇ ਲੋਕ ਉੱਥੇ ਇਕੱਠੇ ਹੋਏ, ਪਹਿਲੇ ਸਾਰਿਆਂ ਦੇ ਮੋਬਾਈਲ ਉਹਨਾਂ ਨੇ ਖੋਹ ਲਏ, ਕੋਈ ਰਿਕਾਰਡਿੰਗ ਨਾ ਕਰ ਸਕੇ। ਮੁੱਖ ਮੰਤਰੀ ਦਾ ਕੰਮ ਹੈ। ਉਹਦੇ ਬਾਅਦ ਉਹ ਜਿਹੜਾ ਜਿਹੇ ਜਿਹੇ ਲਫ਼ਜ਼ ਬੋਲੇ ਉਹਨੇ, ਮੁੱਖ ਮੰਤਰੀ ਉਹਨੂੰ ਸ਼ਰਮ ਆਉਣੀ ਚਾਹੀਦੀ ਹੈ ਤੇ ਉੱਥੇ ਪੋਲੀਟੀਕਲ ਸਪੀਚ ਕਰਨ ਲੱਗੇ। ਇਹ ਸਭ ਤੋਂ ਮਾੜੀ ਗੱਲ ਹੈ। ਨਾਲੇ ਜਿਹੜਾ ਇੱਕ ਬੰਦੇ ਨੇ ਜਾਂ ਦੋ ਲੋਕਾਂ ਨੇ ਸਵਾਲ ਪੁੱਛੇ, ਅੱਜ ਪੁਲਿਸ ਉਹਨਾਂ ਦੇ ਮਗਰ ਪੈ ਗਈ ਹੈ ਕਿ ਸਵਾਲ ਮੁੱਖ ਮੰਤਰੀ ਨੂੰ ਕਿਉਂ ਪੁੱਛੇ। ਪੰਜਾਹ ਹਜ਼ਾਰ ਲੱਖ ਆ ਕੋਈ ਕੰਪਨਸੇਸ਼ਨ ਹੈ? ਸ਼ਰਮ ਹੋਣੀ ਚਾਹੀਦੀ ਹੈ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਜੇ ਅਠਾਈ ਤਰੀਕ ਤੱਕ ਇਹਨਾਂ ਨੇ ਵੀਹ ਲੱਖ ਰੁਪਇਆ ਘੱਟ ਤੋਂ ਘੱਟ ਕੰਪਨਸੇਸ਼ਨ ਦਿੱਤੀ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ ਤੇ ਜੁਡੀਸ਼ੀਅਲ ਇਨਕੁਆਇਰੀ ਨਾ ਕੀਤੀ, ਸਾਡੀ ਇੱਥੇ ਸਾਰੀ ਸੰਗਤ ਨੂੰ ਲੈ ਕੇ, ਸਾਰੇ ਪਰਿਵਾਰਾਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਦਾ ਲਗਾਤਾਰ ਧਰਨਾ ਸ਼ੁਰੂ ਕਰਾਂਗੇ।
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਕਹੀਏ?
ਭਾਵੇਂ ਚੋਣ ਜਾਬਤਾ, ਚੋਣ ਜਾਬਤਾ ਦਾ ਮਤਲਬ ਨਹੀਂ ਹੈ ਕਿ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਕੋਈ ਫੈਸਲੇ ਨਹੀਂ ਲੈ ਸਕਦੇ। ਇਹਦੇ ਚ ਚੋਣ ਜਾਬਤਾ ਨਹੀਂ ਰੋਕਦੀ। ਜੇ ਚੋਣ ਜਾਬਤਾ ਫਿਰ ਦੋ ਲੱਖ ਕਿਉਂ ਕਿਹਾ ਇਹਨਾਂ ਨੇ? ਫਿਰ ਤਾਂ ਵੀਹ ਲੱਖ ਵੀ ਕਹਿ ਸਕਦੇ ਸੀ, ਤੀਹ ਲੱਖ ਵੀ ਕਹਿ ਸਕਦੇ ਸੀ। ਚੋਣ ਜਾਬਤਾ ਇਸ ਕੰਮ ਵਾਸਤੇ ਨਹੀਂ ਹੁੰਦੀ। ਉਹ ਦੂਜੀਆਂ ਪੋਲੀਟੀਕਲ ਅਨਾਉਂਸਮੈਂਟ ਆ, ਪੋਲੀਟੀਕਲ ਅਨਾਉਂਸਮੈਂਟ ਨਹੀਂ ਹੈ। ਆਹ ਡਰਾਮਾ ਕਰਦੇ ਹੈ। ਚੌਵੀ ਘੰਟੇ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਇਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਲੱਗਿਆ ਕਿ ਉਹਨੂੰ ਬਚਾ ਲਈਏ। ਉਹਦੇ ਆਪਣੇ ਹਲਕੇ 'ਚ ਲੋਕਾਂ ਲੋਕਾਂ ਦੀਆਂ ਮੌਤਾਂ ਹੋਈਆਂ, ਉਹਦੇ ਵਾਸਤੇ ਉਹਨੂੰ ਟਾਈਮ ਨਹੀਂ ਹੈ। ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗੇ ਨਸ਼ਾ ਵੇਚਣ ਵਾਲੇ ਤੋਂ। ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਨੂੰ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਆ ਉਹ ਬੰਦੇ ਨੂੰ ਹੱਥ ਨਹੀਂ ਲਾਉਣਾ। ਉਹਨਾਂ ਨੂੰ ਇੰਨੀ ਸ਼ਹਿ ਦੇਤੀ, ਕੱਲਾ ਪੈਸਾ ਆ ਨਹੀਂ ਹੁੰਦਾ। ਦੇਖੋ ਵਿਚਾਰਿਆਂ ਦੀ ਜਾਨਾਂ ਚਲੇ ਗਈਆਂ, ਤੁਸੀਂ ਇੱਕ ਪੈਸੇ ਕਮਾਉਣ ਤੇ ਲੱਗੇ ਆ ਇਹਨਾਂ ਦੀ ਜਾਨਾਂ ਦੇ ਉੱਤੇ। ਅੱਜ ਮੈਂ ਦਿੜਬੇ ਸੁਨਾਮ ਦੋਨੋਂ ਹਲਕਿਆਂ ਵਿੱਚ ਜਿੱਥੇ ਤਕਰੀਬਨ ਵੀਹ ਲੋਕਾਂ ਦੀ ਮੌਤ ਹੋ ਗਈ ਆ ਜਿਹੜੀ ਜਾਲੀ ਸ਼ਰਾਬ ਕਰਕੇ, ਉਹਨਾਂ ਦੇ ਦੁੱਖ ਸਾਂਝਾ ਸਾਂਝਾ ਕਰਨ ਵਾਸਤੇ ਉਹਨਾਂ ਦੇ ਪਰਿਵਾਰਾਂ ਨੂੰ ਮਿਲਣ ਆਇਆ। ਇੱਥੇ ਜਦੋਂ ਪਹੁੰਚਿਆ ਮੈਨੂੰ ਬੜਾ ਦੁੱਖ ਲੱਗਿਆ ਇਹ ਸਰਕਾਰ ਦੇ ਜਿਸ ਤਰੀਕੇ ਨਾਲ ਇਹ ਸਰਕਾਰ ਇਹਨਾਂ ਨਾਲ ਗੱਲ ਕਰ ਰਹੀ ਹੈ। ਸਭ ਤੋਂ ਪਹਿਲੇ ਤਾਂ ਇਹਨਾਂ ਦੇ ਜਿਹੜੇ ਸੁਨਾਮ ਦੇ ਮਿਨਿਸਟਰ ਹੈ, ਆਮ ਆਦਮੀ ਪਾਰਟੀ ਦੇ ਉਹ ਇਹਨਾਂ ਪਰਿਵਾਰਾਂ ਦੇ ਘਰੇ ਜਾਂਦੇ ਆ ਤੇ ਕਹਿੰਦੇ ਆ ਕਿ ਆ ਕਿਉਂਕਿ ਆ ਠੇਕੇ ਤੋਂ ਇਹਨਾਂ ਨੇ ਸ਼ਰਾਬ ਨਹੀਂ ਲਿੱਤੀ, ਇਸ ਕਰਕੇ ਅ- ਅਸੀਂ ਜ਼ਿੰਮੇਵਾਰ ਨਹੀਂ। ਮੈਂ ਸਹੀ ਮਾਇਨੇ ਤੇ ਉਹ ਮਿਨਿਸਟਰ ਮਿਨਿਸਟਰ ਰਹਿਣ ਦੇ ਲਾਇਕ ਨਹੀਂ ਹੈ। ਜਿਹੜਾ ਮਿਨਿਸਟਰ ਨੂੰ ਪਤਾ ਨਹੀਂ ਮੁੱਖ ਮੰਤਰੀ ਤੇ ਸਰਕਾਰ ਦੀ ਜ਼ਿੰਮੇਵਾਰੀ ਕੀ ਹੈ, ਜਾਲੀ ਸ਼ਰਾਬ, ਨਸ਼ਾ ਸਾਰਾ ਕੁਝ ਰੋਕਣਾ, ਆ ਜ਼ਿੰਮੇਵਾਰੀ ਉਹਦੀ ਹੈ। ਆਪਣੀ ਜ਼ਿੰਮੇਵਾਰੀ ਤੇ ਆਪਣੇ ਜ਼ਿੰਮੇਵਾਰੀ ਲੈਣ ਦੀ ਬਜਾਏ ਆ ਲੋਕਾਂ ਦੇ ਦੋਸ਼ ਪਾਉਣ ਲੱਗੇ। ਤੁਸੀਂ ਸਭ ਤੋਂ ਪਹਿਲਾ ਕੰਮ ਕਰਨਾ ਚਾਹੀਦਾ, ਜਿਹੜੇ ਇੱਥੋਂ ਦਾ ਐਸਐਚਓ ਹੈ, ਇੱਥੋਂ ਦਾ ਐਕਸਾਈਜ਼ ਬੰਦੇ ਆ, ਉਹਨਾਂ ਨੂੰ ਇਮੀਡੀਏਟਲੀ ਸਸਪੈਂਡ ਕਰਕੇ ਅਰੈਸਟ ਕਰਨਾ ਚਾਹੀਦਾ ਹੈ। ਦੂਜੀ ਗੱਲ, ਜਿਹੜੇ ਲੋਕਾਂ ਨਾਲ ਕੀਤਾ ਉਹਨਾਂ ਨੂੰ ਫੜ ਕੇ ਅੰਦਰ ਕਰਨਾ ਚਾਹੀਦਾ ਹੈ। ਤੇ ਵੱਡੀ ਗੱਲ ਹੈ ਕਿ ਐਕਸਾਈਜ਼ ਮਿਨਿਸਟਰ, ਜਿਹੜੀ ਸ਼ਰਾਬ ਜਿੱਥੋਂ ਪੀਤੀ ਗਈ, ਉਹ ਐਕਸਾਈਜ਼ ਮਿਨਿਸਟਰ ਦਾ ਆਪਣਾ ਹੀ ਹਲਕਾ ਹੈ। ਇਹ ਤੋਂ ਮਾੜੀ ਗੱਲ ਕੀ ਹੋ ਸਕਦੀ ਹੈ? ਜ਼ਿੰਮੇਵਾਰੀ ਉਹਦੀ ਹੈ। ਤੇ ਮੈਂ ਜੋ ਹੋਰ ਮਾੜੀ ਗੱਲ ਹੈ, ਇੰਨਾ ਪਰਿਵਾਰਾਂ ਤੇ ਦਬਾਅ ਪਾਇਆ ਜਾ ਰਿਹਾ ਹੈ।
ਤੁਸੀਂ ਜਾਂਚ ਕਿਸ ਤਰ੍ਹਾਂ
ਪਹਿਲੇ ਕਹਿੰਦੇ ਪੰਜਾਹ ਹਜ਼ਾਰ ਲੈ ਲਓ, ਫਿਰ ਕਹਿੰਦੇ ਲੱਖ ਲੈ ਲਓ, ਚੁੱਪ ਕਰ ਜਿਓ। ਮੁੱਖ ਮੰਤਰੀ ਜਦੋਂ ਆਇਆ ਤਿੰਨ ਦਿਨ ਬਾਅਦ, ਪਹਿਲੇ ਤਾਂ ਆਇਆ ਨਹੀਂ, ਉਹ ਆਪਣੀ ਐਸੀ ਇਲਾਕੇ ਦਾ ਰਹਿਣ ਵਾਲਾ ਮੁੱਖ ਮੰਤਰੀ ਹੈ, ਸੁਨਾ ਆਇਆ ਹੀ ਨਹੀਂ, ਸੁਨਾਮ ਤਾਂ ਆਇਆ ਹੀ ਨਹੀਂ। ਜਦੋਂ ਆਇਆ, ਜਿਹੜੇ ਪਰਿਵਾਰਾਂ ਨੂੰ ਮਿਲਣ ਦੀ ਬਜਾਏ ਪੁਲਿਸ ਗਈ ਉਹਨਾਂ ਪਰਿਵਾਰਾਂ ਦੇ ਘਰਾਂ 'ਚ, ਉਹਨਾਂ ਕੋਈ ਇਕੱਲਾ ਇਹ ਉਹਨਾਂ ਨੂੰ ਵੀਹ ਬਾਈ ਪਰਿਵਾਰਾਂ 'ਚੋਂ ਇੱਕ ਪਰਿਵਾਰ ਨੂੰ ਲੈ ਕੇ ਆਈ। ਤੇ ਜਿਸ ਨੇ ਜਦੋਂ ਸਾਰੇ ਲੋਕ ਉੱਥੇ ਇਕੱਠੇ ਹੋਏ, ਪਹਿਲੇ ਸਾਰਿਆਂ ਦੇ ਮੋਬਾਈਲ ਉਹਨਾਂ ਨੇ ਖੋਹ ਲਏ, ਕੋਈ ਰਿਕਾਰਡਿੰਗ ਨਾ ਕਰ ਸਕੇ। ਮੁੱਖ ਮੰਤਰੀ ਦਾ ਕੰਮ ਹੈ। ਉਹਦੇ ਬਾਅਦ ਉਹ ਜਿਹੜਾ ਜਿਹੇ ਜਿਹੇ ਲਫ਼ਜ਼ ਬੋਲੇ ਉਹਨੇ ਮੁੱਖ ਮੰਤਰੀ, ਉਹਨੂੰ ਸ਼ਰਮ ਆਉਣੀ ਚਾਹੀਦੀ ਹੈ। ਤੇ ਉੱਥੇ ਪੋਲੀਟੀਕਲ ਸਪੀਚ ਕਰਨ ਲੱਗੇ, ਇਹ ਸਭ ਤੋਂ ਮਾੜੀ ਗੱਲ ਹੈ। ਨਾਲੇ ਜਿਹੜਾ ਇੱਕ ਬੰਦੇ ਨੇ ਜਾਂ ਦੋ ਲੋਕਾਂ ਨੇ ਸਵਾਲ ਪੁੱਛੇ, ਅੱਜ ਪੁਲਿਸ ਉਹਨਾਂ ਦੇ ਮਗਰ ਪੈ ਗਈ ਹੈ ਕਿ ਸਵਾਲ ਮੁੱਖ ਮੰਤਰੀ ਨੂੰ ਕਿਉਂ ਪੁੱਛੇ। ਜਾਂ ਜਿਨ੍ਹਾਂ ਦੇ ਘਰ ਦੇ ਚਿਰਾਗ ਬੁਝ ਗਏ ਤੇ ਸਵਾਲ ਨਹੀਂ ਪੁੱਛਣਗੇ। ਜੇ ਮੁੱਖ ਮੰਤਰੀ ਆਇਆ ਦੁੱਖ ਸਾਂਝਾ ਕਰਨ ਵਾਸਤੇ ਆਇਆ, ਤੇ ਕਿਸ ਤੇ ਇਸ ਮੌਕੇ ਤੇ ਸਰਕਾਰਾਂ ਦਾ ਜ਼ਿੰਮੇਵਾਰੀ ਹੈ ਸਾਥ ਦੇਣਾ। ਆ ਗਰੀਬ ਪਰਿਵਾਰ ਹੈ, ਵਿਚਾਰੇ ਦਿਹਾੜੀ ਨਾਲ ਆਪਣਾ ਪਰਿਵਾਰ ਪਾਲਦੇ ਆ, ਪਰ ਜਮਾਂ ਹੀ ਪੰਜਾਹ ਹਜ਼ਾਰ ਲੱਖ ਆ ਕੋਈ ਕੰਪਨਸੇਸ਼ਨ ਹੈ? ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ। ਮੈਨੂੰ ਲੱਗਦਾ ਮੁੱਖ ਮੰਤਰੀ ਕਹਿਣ ਦੇ ਲਾਇਕ ਨਹੀਂ। ਤੇ ਨਾਲੇ ਇਹਨਾਂ ਦਾ ਜਿਹੜਾ ਐਕਸਾਈਜ਼ ਮਿਨਿਸਟਰ ਹੈ, ਜਿਹੜੇ ਜਿਹੜਾ ਜਿਹੜਾ ਆਪਣੇ ਹਲਕੇ ਦਾ ਇੱਥੋਂ ਦਾ ਹੈ, ਉਹਨਾਂ ਨੂੰ ਮੈਨੂੰ ਲੱਗਦਾ ਲਾਇਕ ਨਹੀਂ ਉਹ ਸਰਕਾਰ ਤੇ ਰਹਿਣ ਵਾਸਤੇ।
ਬਾਦਲ ਸਾਹਿਬ, ਇਹ ਤੁਸੀਂ ਇਹ ਮਾਮਲੇ ਦੀ ਤੁਹਾਡੀ ਪਾਰਟੀ ਜਾਂਚ ਦੀ ਮੰਗ ਕਰਦੇ, ਕਿਸ ਤਰ੍ਹਾਂ ਦੀ ਕਿਸ ਤਰ੍ਹਾਂ ਦੀ ਜਾਂਚ ਦੀ ਮੰਗ?
ਮੈਂ ਚਾਹਣਾ ਕਿ ਤੇ ਮੈਂ ਇਸ ਚਾਹੁੰਦਾ ਹਾਂ ਕਿ ਇਹਦੀ ਜੁਡੀਸ਼ ਇਹਦੀ ਜੁਡੀਸ਼ੀਅਲ ਇਨਕੁਆਇਰੀ ਹੋਏ, ਜੱਜ ਦੇ ਥੱਲੋਂ ਇਨਕੁਆਇਰੀ ਹੋਏ, ਕਿਉਂਕਿ ਇਹਨਾਂ ਦਾ ਨਿਸ਼ਾਨਾ ਹੈ ਕਿ ਅਸੀਂ ਪੁਲਿਸ ਦੀ ਐਸਆਈਟੀ ਬਣਾ ਕੇ ਇਹਨੂੰ ਖੇਰੂ ਖੇਰੂ ਕਰਕੇ ਅਸੀਂ ਜਮਾਂ ਦਬਾ ਦੇਣਾ ਹੈ। ਸ਼੍ਰੋਮਣੀ ਅਕਾਲੀ ਦਲ ਬਿਲਕੁਲ ਦਬਾਉਣ ਨਹੀਂ ਦਊਗੀ। ਮੈਂ ਆਪਣੇ ਜ਼ਿਲ੍ਹੇ ਦੀ ਲੀਡਰਸ਼ਿਪ ਨਾਲ, ਪਰਮਿੰਦਰ ਢੀਂਡਸਾ ਜੀ ਨਾਲ, ਸਾਰਿਆਂ ਨਾਲ ਮੈਂ ਗੱਲ ਕੀਤੀ ਹੈ ਕਿ ਜੇ ਅਠਾਈ ਤਰੀਕ ਤੱਕ ਇਹਨਾਂ ਨੇ ਵੀਹ ਲੱਖ ਰੁਪਇਆ ਘੱਟ ਤੋਂ ਘੱਟ ਕੰਪਨਸੇਸ਼ਨ ਦਿੱਤੀ ਜਾਂ ਕੋਈ ਸਰਕਾਰੀ ਨੌਕਰੀ ਦਿੱਤੀ ਗਰੀਬ ਪਰਿਵਾਰਾਂ ਨੂੰ ਤੇ ਜੁਡੀਸ਼ੀਅਲ ਇਨਕੁਆਇਰੀ ਨਾ ਕੀਤੀ। ਸਾਡੀ ਇੱਥੇ ਸਾਰੀ ਸੰਗਤ ਨੂੰ ਲੈ ਕੇ, ਸਾਰੇ ਪਰਿਵਾਰਾਂ ਨੂੰ ਲੈ ਕੇ ਅਸੀਂ ਡਿਪਟੀ ਕਮਿਸ਼ਨਰ ਦਾ ਲਗਾਤਾਰ ਧਰਨਾ ਸ਼ੁਰੂ ਕਰਾਂਗੇ।
ਉਹ ਕਹਿੰਦੇ ਚੋਣ ਜਾਬਤਾ ਲੱਗਿਆ ਹੋਇਆ ਜੀ, ਕਿਵੇਂ ਕਹੀਏ ਅਸੀਂ?
ਭਾਵੇਂ ਚੋਣ ਜਾਬਤਾ, ਚੋਣ ਜਾਬਤਾ ਦਾ ਮਤਲਬ ਨਹੀਂ ਹੈ ਕਿ ਤੁਸੀਂ ਕੰਪੈਸ਼ਨੇਟ ਗਰਾਊਂਡ ਤੇ ਕੋਈ ਫੈਸਲੇ ਨਹੀਂ ਲੈ ਸਕਦੇ। ਇਹਦੇ ਚ ਚੋਣ ਜਾਬਤਾ ਨਹੀਂ ਰੋਕਦੀ। ਜੇ ਚੋਣ ਜਾਬਤਾ ਫਿਰ ਦੋ ਲੱਖ ਕਿਉਂ ਕਿਹਾ ਇਹਨਾਂ ਨੇ? ਫਿਰ ਤਾਂ ਵੀਹ ਲੱਖ ਵੀ ਕਹਿ ਸਕਦੇ ਸੀ, ਤੀਹ ਲੱਖ ਵੀ ਕਹਿ ਸਕਦੇ ਸੀ। ਚੋਣ ਜਾਬਤਾ ਇਸ ਕੰਮ ਵਾਸਤੇ ਨਹੀਂ ਹੁੰਦੀ, ਉਹ ਦੂਜੀਆਂ ਪੋਲੀਟੀਕਲ ਅਨਾਉਂਸਮੈਂਟ ਪੋਲੀਟੀਕਲ ਅਨਾਉਂਸਮੈਂਟ ਨਹੀਂ ਹੈ। ਆਹ ਡਰਾਮਾ ਕਰਦੇ ਹੈ। ਚੌਵੀ ਘੰਟੇ ਦਾ ਮੁੱਖ ਮੰਤਰੀ ਭਗਵੰਤ ਮਾਨ ਦਾ ਕੱਲਾ ਕੰਮ ਹੈ ਕੇਜਰੀਵਾਲ ਦੇ ਮਗਰ ਮਗਰ ਲੱਗਿਆ ਕਿ ਉਹਨੂੰ ਬਚਾ ਲਈਏ। ਉਹਦੇ ਆਪਣੇ ਹਲਕੇ 'ਚ ਲੋਕਾਂ ਲੋਕਾਂ ਦੀਆਂ ਮੌਤਾਂ ਹੋਈਆਂ, ਉਹਦੇ ਵਾਸਤੇ ਉਹਨਾਂ ਟਾਈਮ ਨਹੀਂ ਹੈ।
ਨਸ਼ਾ ਖਤਮ ਕਰਨ ਵਾਲੀ ਤੇ ਗੱਲ ਕਿੰਨੀ ਕੁ ਹੈ ਜੀ?
ਕੇਜਰੀਵਾਲ ਨੂੰ ਲੈ ਕੇ ਇਹ ਕਹਿ ਰਹੇ ਇਹ ਕਹਿ ਰਹੇ ਨੇ ਧੱਕਾ ਹੋ ਰਿਹਾ,
ਨਸ਼ਾ ਖਤਮ ਕਰਨ ਵਾਲੀ।
ਮੈਂ ਇੱਕ ਹੋਰ ਗੱਲ ਕਹਿਣਾ ਚਾਹਣਾ ਹੈ, ਪੰਜਾਬ ਵਿੱਚ ਨਸ਼ਾ ਘਰ ਘਰ ਪਹੁੰਚ ਗਿਆ ਹੈ।
ਕੇਜਰੀਵਾਲ ਨੂੰ ਲੈ ਕੇ ਕਹਿ ਰਹੇ ਧੱਕਾ ਹੋ ਰਿਹਾ।
ਉਹਦਾ ਵੱਡਾ ਕਾਰਨ ਹੈ ਆਮ ਆਦਮੀ ਪਾਰਟੀ ਦੇ ਐਮਐਲਏ ਮਹੀਨਾ ਲੈਣ ਲੱਗ ਗਏ ਨਸ਼ਾ ਵੇਚਣ ਵਾਲੇ ਤੋਂ। ਮੈਨੂੰ ਅਫਸਰਾਂ ਨੇ ਦੱਸਿਆ ਕਿ ਸਾਨੂੰ ਹੁਕਮ ਹੈ ਕਿ ਜੋ ਐਮਐਲਏ ਕਹਿੰਦੇ ਆ ਉਹ ਬੰਦੇ ਨੂੰ ਹੱਥ ਨਹੀਂ ਲਾਉਣਾ। ਉਹਨਾਂ ਨੂੰ ਇੰਨੀ ਸ਼ਹਿ ਦੇਤੀ, ਕੱਲਾ ਪੈਸਾ ਆ ਨਹੀਂ ਹੁੰਦਾ। ਦੇਖੋ ਵਿਚਾਰਿਆਂ ਦੀ ਜਾਨਾਂ ਚਲੇ ਗਈਆਂ, ਤੁਸੀਂ ਇੱਕ ਪੈਸੇ ਕਮਾਉਣ ਤੇ ਲੱਗੇ ਆ ਇਹਨਾਂ ਦੀ ਜਾਨਾਂ ਦੇ ਉੱਤੇ। ਸ਼ਰਮ ਆਉਣੀ।